ਦਿੱਲੀ ਵਿਖੇ ਬੀਤੇ ਦਿਨੀ ਹੋਈਆਂ ਚੋਣਾਂ ਦੇ ਸ਼ਨੀਵਾਰ ਨੂੰ ਐਲਾਨੇ ਗਏ ਨਤੀਜਿਆਂ ਵਿੱਚ ਇਸ ਵਾਰ ਭਾਜਪਾ ਨੇ ਆਪ ਦਾ ਸਿਆਸੀ ਕਿਲਾ ਟੈ ਟੈਰੀ ਕਰ ਦਿੱਤਾ ਹੈ ਜਿਸ ਤੋਂ ਬਾਅਦ ਜਿੱਥੇ ਕਿ ਪੂਰੇ ਦੇਸ਼ ਭਰ ਵਿੱਚ ਭਾਜਪਾ ਵਰਕਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ ਉੱਥੇ ਗੁਰਾਇਆਂ ਵਿਖੇ ਮੰਡਲ ਪ੍ਰਧਾਨ ਬੀਪਾ ਯਾਦਵ ਦੀ ਅਗਵਾਈ ਚ ਭਾਜਪਾ ਵਰਕਰਾਂ ਵੱਲੋਂ ਭਾਜਪਾ ਦੀ ਜਿੱਤ ਦੀ ਖੁਸ਼ੀ ਵਿੱਚ ਲੱਡੂ ਵੰਡ ਕੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਗਿਆ ਇਸ ਮੌਕੇ ਜ਼ਿਲ੍ਹਾ ਪ੍ਰਧਾਨ ਰஞ்சிਤ ਪਵਾਰ ਦੇ ਨਾਲ ਮੈਲਾ ਮੰਡਲ ਦੇ ਪ੍ਰਧਾਨ ਕੌਂਸਲਰ ਰਜਨੀ ਗਾਬਾ ਸਾਬਕਾ ਨਸਕਤ ਰਾਜਨ ਮੱਕੜ ਸੀਨੀਅਰ ਪਾਸਪਾ ਆਗੂ ਬ੍ਰਿਜਮੋਹ ਯਾਦਵ ਗੁਰਮੇਸ਼ ਗਾਬਾ ਸਾਭਕਾ ਮੰਡਲ ਪ੍ਰਧਾਨ ਬਲਵਿੰਦਰ ਸ਼ਰਮਾ ਬినੋਦ 바ਬਾ ਨਵੀਨ ਪੁੰਨੇ ਅਜੇ ਪੁੰਜ ਪਵਨ ਗੁਪਤਾ ਭਾਰਤ ਪੂਸ਼ਣ ਗੋਇਲ ਪਰਮਜੀਤ ਪੰਮੀ ਬਹਾਦਰ ਸਿੰਘ ਹਰਪ੍ਰੀਤ ਸਿੰਘ ਕੁਲਦੀਪ ਸੈਬੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਹਾਜ਼ਰ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਆਪ ਸਭ ਨੂੰ ਪਤਾ ਹੈ ਕੀ ਮਾਨਜੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਦੇ ਲਈ ਅਣਥੱਕ ਮਿਹਨਤ ਕਰ ਰਹੇ ਨੇ ਔਰ ਪ੍ਰਧਾਨ ਮੰਤਰੀ ਜੀ ਨੇ ਦਿੱਲੀ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਇੰਨਾ ਵੱਡਾ ਅਸ਼ੀਰਵਾਦ ਦਿੱਤਾ ਚ ਕਿ ਮਾਨਜੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਿੱਲੀ ਨੂੰ ਦੁਨੀਆ ਦੇ ਸਭ ਤੋਂ ਇੱਕ ਨੰਬਰ ਦੀ ਜਿਹੜੀ ਰਾਜਧਾਨੀ ਉਹਨੂੰ ਬਣਾਉਣਗੇ ਔਰ ਮੈਂ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਸਮਰਥਕ ਅਹੁਦੇਦਾਰ ਸਹਿਬਾਨ ਜਿਨ੍ਹਾਂ ਨੇ ਵੀ ਦਿੱਲੀ ਨੂੰ ਜਤੌਣ ਦੇ ਲਈ ਆਪਣਾ ਯੋਗਦਾਨ ਪਾਇਆ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਅੱਜ ਅਸੀਂ ਮੰਡਲ ਗੁਰਾਇਆਂ ਦੇ ਵਿੱਚ ਸਾਡੀ ਮੰਡਲ ਦੀ ਸਮੁੱਚੀ ਟੀਮ ਸਾਡੇ ਬਲਵਿੰਦਰ ਜੀ ਮੱਕੜ ਸਾਹਿਬ ਸਾਡੇ ਮੰਡਲ ਪ੍ਰਧਾਨ ਇੱਥੋਂ ਦੇ ਮੰਡਲ ਪ੍ਰਧਾਨ ਵਿੱਪਨ ਜੀ ਹੋਰ ਜਿੰਨੇ ਵੀ ਕਾਰਕਿਰਤਾਈ ਰਲ ਕੇ ਸਾਰਿਆਂ ਨੇ ਅੱਜ ਇੱਥੇ ਲੱਡੂ ਵੰਡ ਕੇ ਆਪਣੀ ਖੁਸ਼ੀ ਜਿਹੜੀ ਉਨੋ ਜाहिर ਕੀਤਾ ਹੈ ਔਰ ਸਾਥੀਓ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਇਸ ਤਰ੍ਹਾਂ ਖਦੇੜਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਦੇ ਕਿਸੇ ਪੰਨੇ ਤੇ ਨਾਮ ਹੀ ਨਹੀਂ ਰਹੇਗਾ ਕਿ ਆਮ ਆਦਮੀ ਪਾਰਟੀ ਵੀ ਕੋਈ ਰਾਜਨੀਤਿਕ ਪਾਰਟੀ ਹੁੰਦੀ ਸੀ ਕਿਉਂਕਿ ਕੇਜਰੀਵਾਲ ਨੇ ਭੋਲੇ ਭਾਲੇ ਲੋਕਾਂ ਦੇ ਨਾਲ ਝੂਠ ਬਾਰ ਬੋਲ ਕੇ ਦਿੱਲੀ ਦੇ ਵਿੱਚ ਸਰਕਾਰ ਬਣਾਈ ਇਹਨਾਂ ਨੇ ਪੰਜਾਬ ਦੇ ਵਿੱਚ ਵੀ ਸਰਕਾਰ ਬਣਾਈ ਦਿੱਲੀ ਦੇ ਵਿੱਚੋਂ ਅੱਜ ਇਹਨਾਂ ਦਾ ਸਫਾਇਆ ਹੋ ਗਿਆ 2027 ਦੇ ਵਿੱਚ ਪੰਜਾਬ ਦੇ ਵਿੱਚੋਂ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਝਾੜੂ ਹੈ ਉਹ ਤੀਲਾ ਤੀਲਾ ਹੋ ਜਾਵੇਗਾ ਇਸ ਗੱਲ ਦਾ ਅੱਜ ਜਿਹੜਾ ਨਤੀਜਾ ਜਿਹੜਾ ਸ਼ੁਰੂ ਹੋ ਗਿਆ ਸੋ ਮੈਂ ਦੁਬਾਰਾ ਫਿਰ ਦਿੱਲੀ ਦੀ ਜਿੱਤ ਲਈ ਆਪ ਸਭ ਨੂੰ ਚੈਨਲ ਦੇ ਮਾਧਿਅਮ ਤੋਂ ਲੱਖ ਲੱਖ ਵਧਾਈ ਦਿੰਦਾ ਅਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਿਨ੍ਹਾਂ ਦੀ ਸੋਚ ਹੈ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਦੇ ਲਈ ਉਹਦੇ ਲਈ ਉਹਨਾਂ ਨੂੰ ਵਧਾਈ ਦਿੰਦਾ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਭਾਰਤ ਮਾਤਾ ਜੀ ਜੈ ਅੱਜ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਦਿੱਲੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਸਪੋਰਟ ਬਹੁਤ ਮਤ ਲੋਕਾਂ ਨੇ ਜਨਅਦੇਸ਼ ਦੇ ਕੇ ਦਿੱਲੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਆ ਤੇ ਆਮ ਆਦੀ ਪਾਰਟੀ ਸਰਕਾਰ ਨੂੰ ਚਲਦਾ ਕੀਤਾ ਆਮ ਆਦੀ ਪਾਰਟੀ ਸਰਕਾਰ ਜਿਹੜਾ ਝੂਠ ਦੀ ਲੋਕਾਂ ਦੇ ਸਾਹਮਣੇ ਆ ਗਿਆ ਹੁਣ ਲੋਕ ਉਮੀਦ ਕਰਦੇ ਆ ਵੀ ਪੰਜਾਬ ਦੇ ਅੰਦਰ ਵੀ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਤੇ ਪੰਜਾਬ ਦੀ ਨਿਹਾਰ ਬਦਲੇਗੀ ਇਹ ਸਾਰੀਆਂ ਸ਼੍ਰੀ ਨਰਿੰਦਰભાઈ ਮੋਦੀ ਜੀ ਦੀਆਂ ਵਧੀਆ ਨੀਤੀਆਂ ਭਾਰਤੀ ਜਨਤਾ ਪਾਰਟੀ ਦੀਆਂ ਵਧੀਆ ਨੀਤੀਆਂ ਸਾਦਕਾ ਸੀ ਪਿੰਦਲੀ ਦੇ ਵਸਨੀਕਾਂ ਨੇ ਦਿੱਲੀ ਦੇ ਲੋਕਾਂ ਦੇ ਅੰਦਰ ਇਹ ਵਿਸ਼ਵਾਸ ਪੈਦਾ ਹੋਇਆ ਸੀ 21 ਸਾਲਾਂ ਬਾਅਦ ਇਤਿਹਾਸ ਰਚ ਕੇ ਸਪੱਸ਼ਟ ਵੋਟ ਦਿੱਤਾ ਤੇ ਜਿਹਦੇ ਨਾਲ ਸਾਡੀ ਦਿੱਲੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਆ ਇਸੇ ਤਰ੍ਹਾਂ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆਉਣ ਵਾਲੇ 2027 ਦੇ ਜਿਹੜੀਆਂ ਪੰਜਾਬ ਵਿਧਾਨ ਸਭਾ ਚੋਣਾਂ ਹੋਣੀਆਂ ਉਹਦੇ ਅੰਦਰ ਵੀ ਪੰਜਾਬ ਦੇ ਹਿੱਤਾਂ ਨੂੰ ਦੇਖਦੇ ਹੋਏ ਪੰਜਾਬ ਦੇ ਪੱਖ ਨੂੰ ਦੇਖਦੇ ਹੋਏ ਪੰਜਾਬ ਦੇ ਅੰਦਰ ਵਿਕਾਸ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਈ ਹੈ ਡਬਲ ਇੰਜਨ ਦਾ ਜਿਹੜਾ ਕੰਮ ਹੈ ਸੈਂਟਰ ਦੇ ਅੰਦਰ ਭਾਰਤੀ ਜਨਤਾ ਪਾਰਟੀ ਸਰਕਾਰ ਨarendra Modi ਜੀ ਦੇ ਪ੍ਰਧਾਨ ਮੰਤਰੀ ਦੇ ਨਜ਼ਰ ਚੜ੍ਹ ਚੱਲ ਰਹੀ ਆ ਇਸੇ ਤਰ੍ਹਾਂ ਪੰਜਾਬ ਦੇ ਅੰਦਰ ਵੀ ਅਸੀਂ ਇਹ ਚਾਹੁੰਦੇ ਆ ਕਿ ਵਧੀਆ ਜਿਹੜਾ ਆ ਪੰਜਾਬ ਸਰਕਾਰ ਬਣੇ ਭਾਰਤੀ ਜਨਤਾ ਪਾਰਟੀ ਤਾਂ ਜੋ ਪੰਜਾਬ ਦੇ ਵਿੱਚ ਵੀ ਇਹ ਵਿਕਾਸ ਵਧੀਆ ਹੋ ਸਕੇ ਜੈ ਸ਼੍ਰੀ ਰਾਮ ਬਾਿਹਰੀ ਖਾਲਸਾ ਸ਼੍ਰੀ ਬਾਿਹਰੀ ਫਤਿਹ